ਇੱਕ ਪਾਸੇ ਜਿੱਥੇ ਭਾਰੀ ਬਰਸਾਤ ਦੀ ਵਜ੍ਹਾ ਨਾਲ ਅਕਸਰ ਸ਼ਹਿਰਾਂ 'ਚ ਪਾਣੀ ਭਰ ਰਿਹਾ ਹੈ, ਜਿਸ ਵਜ੍ਹਾ ਨਾਲ ਲੋਕਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਹੀ ਦੂਜੇ ਪਾਸੇ ਹੁਣ ਮੈਦਾਨੀ ਇਲਾਕਿਆਂ 'ਚ ਸੱਪਾਂ ਦੀ ਗਿਣਤੀ ਵੀ ਵਧੀ ਹੋਈ ਹੈ। ਇਸ ਦੀ ਵੀ ਵਜ੍ਹਾ ਬਰਸਾਤ ਹੀ ਹੈ। ਸੱਪਾਂ ਦੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਆਉਣ ਦੀ ਵਜ੍ਹਾ ਦੇ ਨਾਲ ਇਸ ਸਾਲ ਸਨੇਕ ਬਾਈਟ ਦੇ ਕਈ ਸਾਰੇ ਕੇਸ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਵੇਖਣ ਨੂੰ ਮਿਲੇ ਨੇ। ਇਸ ਸੰਬੰਧੀ ਜਦ ਵਾਈਲਡ ਲਾਈਫ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਬਰਸਾਤ ਦੇ ਦਿਨਾਂ ਦੇ ਵਿੱਚ ਸੱਪਾਂ ਦੀਆਂ ਖੁੱਡਾਂ ਦੇ ਵਿੱਚ ਪਾਣੀ ਭਰ ਜਾਂਦਾ ਹੈ, ਜਿਸ ਵਜ੍ਹਾ ਨਾਲ ਸੱਪ ਮੈਦਾਨੀ ਇਲਾਕਿਆਂ ਦਾ ਰੁਖ ਕਰਦੇ ਨੇ ਅਤੇ ਅਕਸਰ ਲੋਕਾਂ ਦੇ ਘਰ ਦੇ ਵਿੱਚ ਦਾਖਲ ਹੋ ਜਾਂਦੇ ਨੇ। ਇਸ ਮੌਕੇ ਉਹਨਾਂ ਲੋਕਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਬਰਸਾਤ ਦੇ ਦਿਨਾਂ ਦੇ ਵਿੱਚ ਘਰਾਂ ਦੇ ਦਰਵਾਜ਼ੇ ਬੰਦ ਰੱਖਣ ਅਤੇ ਜੇਕਰ ਸੱਪ ਉਹਨਾਂ ਦੇ ਘਰ ਦੇ ਅੰਦਰ ਦਾਖਲ ਹੋ ਜਾਂਦਾ ਹੈ ਤਾਂ ਇਸ ਬਾਰੇ ਵਾਈਲਡ ਲਾਈਫ ਵਿਭਾਗ ਦੇ ਅਧਿਕਾਰੀਆਂ ਨੂੰ ਸੂਚਿਤ ਕਰਨ ਅਤੇ ਘਬਰਾਉਣ ਨਾ।
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਇੱਥੇ ਇਸ ਅਵੇਅਰਨੈਸ ਵਾਸਤੇ ਆਏ ਵੀ ਸਨੇਕ ਬਾਈਟ ਜਾਂ ਸਨੇਕ ਸੰਬੰਧੀ ਜਿਹੜੀ ਹੈ ਜਾਣਕਾਰੀ ਲੋਕਾਂ ਤੱਕ ਪਹੁੰਚਾਈ ਜਾਵੇ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ। ਸਾਡੇ ਕੋਲ ਪ੍ਰੋਵੀਜ਼ਨਾਂ ਹੈਗੀਆਂ ਸਨੇਕ ਬਾਈਟ ਵਾਸਤੇ। ਸਨੇਕ ਸਹੀ ਮਾਇਨਾਂ 'ਚ ਪਹਿਲਾਂ ਤਾਂ ਹੈਗਾ ਬਰਸਾਤਾਂ ਦਾ ਮੌਸਮ ਹੈ। ਬਰਸਾਤਾਂ ਦੇ ਵਿੱਚ ਜਿਹੜੇ ਆ ਖੁੱਡ ਦੇ ਵਿੱਚ ਰਹਿੰਦੇ ਆ ਸਨੇਕ, ਉਹ ਤੇ ਪਾਣੀ ਭਰਨ ਕਰਕੇ ਉਹ ਬਾਹਰ ਆ ਜਾਂਦੇ ਆ। ਔਰ ਜਿਹੜੇ ਇਲਾਕੇ ਜੰਗਲ ਦੇ ਲਾਗੇ ਕੋਈ ਘਰ ਹੈਗੇ ਜਾਂ ਉਜਾੜ ਘਰ ਹੈਗੇ, ਉਹਨਾਂ ਦੇ ਵਿੱਚ ਉਹਨਾਂ ਦੇ ਪ੍ਰੋਟੈਕਸ਼ਨ ਵਾਸਤੇ ਆਉਂਦੇ ਆ। ਪਹਿਲੀ ਤਾਂ ਮੇਰੀ ਇਹੀ ਆ ਵੀ ਸਾਰੇ ਆਵਾਮ ਨੂੰ ਵੀ ਜਿਹੜੇ ਆਪਣੇ ਘਰ ਆ, ਉਹਨਾਂ ਦੇ ਦਰਵਾਜ਼ੇ ਬੰਦ ਰੱਖੋ। ਜਿਹੜੀ ਆ ਵੀ ਕੋਈ ਮਾੜਾ ਮੋਟਾ ਹੈਗਾ, ਉਹਦੇ ਵਿੱਚ ਇਹ ਦਰਵਾਜ਼ੇ ਖੁੱਲ੍ਹੇ ਨਾ ਰੱਖੋ ਬਰਸਾਤ ਦੇ ਵਿੱਚ, ਵੀ ਜਿਹੜਾ ਸੱਪ ਜਿਹੜਾ ਵਗੈਰਾ ਜਿਹੜਾ ਅੰਦਰ ਨਾ ਆਵੇ। ਦੂਜੀ ਗੱਲ ਹੈਗੀ ਆ ਵੀ ਜੇ ਸੱਪ ਅੰਦਰ ਆਉਂਦਾ ਤਾਂ ਉਹਨੂੰ ਫੜਨ ਵਾਸਤੇ ਸਾਡੇ ਨਾਲ ਸੰਪਰਕ ਕਰੋ, ਅਸੀਂ ਉਹਨਾਂ ਨੂੰ ਫੜ ਕੇ ਆਪੇ ਲੈ ਜਾਵਾਂਗੇ। ਆਪ ਨੂੰ ਫੜ ਕੇ ਜਾਂ ਮਾਰਨ ਦੀ ਕੋਸ਼ਿਸ਼ ਨਾ ਕੀਤੀ, ਕਿਉਂਕਿ ਜ਼ਿਆਦਾਤਰ ਸੱਪ ਜਿਹੜੇ ਹੈਗੇ ਆ, ਇਹ ਸ਼ਡਿਊਲ ਦੇ ਐਨੀਮਲ ਆ, ਇਹਦੀ ਸਜ਼ਾ ਤੇ ਸਜ਼ਾ ਕਰਕੇ ਇਹਨੂੰ ਆਪ ਨਾ ਫੜੋ। ਆਪ ਫੜਨ ਕਰਕੇ ਹੀ ਕਈ ਵਾਰ ਉਹ ਲੜ ਜਾਂਦੇ ਆ ਤੇ ਫਿਰ ਬਾਅਦ 'ਚ ਕੋਈ ਕੈਜੁਅਲਟੀ ਹੋ ਜਾਂਦੀ ਆ। ਉਸ ਕਰਕੇ ਇਹਨੂੰ ਜਿਹੜਾ ਹੈ ਸਾਡੇ ਮਹਿਕਮੇ ਨੂੰ ਦੱਸੋ, ਅਸੀਂ ਉਹਦਾ ਪੂਰੀ ਪੂਰੀ ਉਹਦੀ ਵੀ ਦੇਖਭਾਲ ਕਰਾਂਗੇ, ਤੁਹਾਡੀ ਵੀ ਪ੍ਰੋਟੈਕਸ਼ਨ ਕਰਾਂਗੇ ਔਰ ਜਾਨਵਰ ਦੀ ਵੀ ਪ੍ਰੋਟੈਕਸ਼ਨ ਕਰਾਂਗੇ ਤੇ ਉਹਨੂੰ ਉਹਦੀ ਸੇਫ ਜਿਹੜੀ ਹੈਬਿਟੇਟ ਉੱਥੇ ਛੱਡਾਂਗੇ।
ਸਰ, ਪਰਮਾਤਮਾ ਨਾ ਕਰੇ, ਜੇ ਸੱਪ ਦੇ ਕੱਟਣ ਨਾਲ ਕਿਸੇ ਨੂੰ ਡੈਥ ਹੋ ਜਾਂਦੀ ਹੈ ਤੇ ਉਹਦੇ ਅਕੋਰਡਿੰਗ ਕੀ ਪ੍ਰੋਵੀਜ਼ਨ ਹੈ?
ਦੇਖੋ, ਇਸ ਸੰਬੰਧੀ ਤੇ ਜਿਹੜੇ ਹੈਗੇ ਆ ਸਰਕਾਰ ਵੱਲੋਂ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਹੋਈਆਂ, ਨੋਟੀਫਿਕੇਸ਼ਨ ਹੋਏ ਆ ਤੇ ਸਨੇਕ ਬਾਈਟ ਵਾਸਤੇ ਵੀ ਹੈਗੀ ਆ ਤੇ ਉਹਦਾ ਜਿਹੜਾ ਹੈਗਾ ਪੋਸਟਮਾਰਟਮ ਜ਼ਰੂਰ ਕਰਾਉਣਾ ਚਾਹੀਦਾ। ਜੇ ਕੋਈ ਬਾਈਟ ਕਰ ਜਾਂਦਾ ਜਾਂ ਕੋਈ ਡੈਥ ਹੋ ਜਾਂਦੀ ਤਾਂ ਉਹਦਾ ਪੋਸਟਮਾਰਟਮ ਬਾਡੀ ਦਾ ਜ਼ਰੂਰ ਕਰਾਓ। ਉਸ ਤੋਂ ਬਾਅਦ ਹੀ ਜਿਹੜੀ ਅਗਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਸਕਦੀ ਆ। ਤੇ ਇਹਦੇ ਸੰਬੰਧੀ ਹਰ ਮਹਿਕਮੇ ਦੇ ਵਿੱਚ ਆਪਣੇ ਆਪਣੇ ਹਿਸਾਬ ਨਾਲ ਪ੍ਰੋਵੀਜ਼ਨ ਹੈਗੀਆਂ ਵਾ, ਜਿਸ ਤਹਿਤ ਜਿਹੜਾ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਜਾਂਦਾ।
ਸਰ, ਜੇਕਰ ਸਨੇਕ ਬਾਈਟ ਦੀ ਕਰੀਏ ਤਾਂ ਕਿੰਨੇ ਕੁ ਜਿਹੜੇ ਆ ਰਾਹਤ ਮਿਲਦੀ ਹੈ ਲੋਕਾਂ ਨੂੰ?
ਦੇਖੋ, ਅਲੱਗ-ਅਲੱਗ ਰਾਹਤ ਆ। ਇਹ ਜਿਹੜਾ ਨੋਟੀਫਿਕੇਸ਼ਨ ਆ, ਉਹਦੇ ਵਿੱਚ ਹਰ ਚੀਜ਼ ਦਾ ਅਲੱਗ-ਅਲੱਗ ਲਿਖਿਆ ਹੋਇਆ ਵਾ ਤੇ ਜਦੋਂ ਵੀ ਕੋਈ ਹੋਊਗਾ, ਜੋ ਵੀ ਸਰਕਾਰ ਵੱਲੋਂ ਜਿਹੜਾ ਹੈਗਾ ਉਹਦਾ ਪ੍ਰੋਵੀਜ਼ਨ ਕੀਤੀ ਹੈ, ਉਸ ਹਿਸਾਬ ਨਾਲ ਉਹਨੂੰ ਉਹਦਾ ਕੰਪਨਸੇਸ਼ਨ ਮਿਲੂਗਾ।
ਸਰ, ਕਈ ਵਾਰ ਦੇਖਿਆ ਕਿ ਜਿਸ ਵੇਲੇ ਸੱਪ ਲੜਦਾ, ਲੋਕੀ ਜ਼ਿਆਦਾਤਰ ਝਾੜ ਫੂਕ ਵਾਲਿਆਂ ਕੋਲ ਜਾਂਦੇ ਆ। ਲੋਕਾਂ ਨੂੰ ਕੀ ਅਵੇਅਰ ਕਰਨਾ ਚਾਹੁੰਦੇ?
ਦੇਖੋ, ਗੱਲ ਇਦਾਂ ਵੀ ਆਪਾਂ ਹੁਣ 21ਵੀਂ ਸਦੀ 'ਚ ਜੀਣ ਡਏ ਆ ਔਰ ਸਰਕਾਰ ਦੇ ਕੋਲ ਹਰ ਸਰਕਾਰੀ ਹਸਪਤਾਲ ਦੇ ਵਿੱਚ ਪ੍ਰੋਵੀਜ਼ਨ ਹੈਗੀ ਆ, ਸਨੇਕ ਬਾਈਟ ਸੰਬੰਧੀ ਜਿਹੜਾ ਇਲਾਜ ਹੈਗਾ ਵਾ। ਮੇਰੀ ਸਭ ਨੂੰ ਆਵਾਮ ਨੂੰ ਬੇਨਤੀ ਆ ਵੀ ਐਵੇਂ ਆਸੇ-ਪਾਸੇ ਭੱਜਣ ਦੀ, ਜਾਨ ਨੂੰ ਜੋਖਮ 'ਚ ਡਾਲਣ ਦੀ ਬਜਾਏ ਸਿੱਧਾ ਤੁਸੀਂ ਉਸ ਵੇਲੇ ਸਰਕਾਰੀ ਹਸਪਤਾਲ ਨਾਲ ਸੰਪਰਕ ਕਰੋ, ਉੱਥੇ ਜਾਓ। ਉੱਥੇ ਇਹਨਾਂ ਦੇ ਜਿਹੜੇ ਇੰਜੈਕਸ਼ਨ ਉਹ ਵੀ ਮੌਜੂਦ ਆ ਔਰ ਉਹਨਾਂ ਦਾ ਪੂਰਾ ਜਿਹੜਾ ਦੇਖਭਾਲ ਕੀਤੀ ਜਾਂਦੀ ਹੈ। ਸਨੇਕਸ ਜਿਹੜੇ ਸਾਰੇ ਜਿਹੜੇ ਆ, ਉਹ ਖਤਰਨਾਕ ਨਹੀਂ ਹੈਗੇ। ਆਪਣੇ ਇੱਧਰਲੇ ਪਾਸੇ ਆਪਾਂ ਵੇਖਿਆ ਜਾਵੇ ਤੇ 70% ਜਿਹੜੇ ਸਨੇਕ ਆ, ਉਹ ਜਿਹੜੇ ਖਤਰਨਾਕ ਨਹੀਂ ਹੈਗੇ, ਲੇਕਿਨ ਆਪਾਂ ਜਿਹੜੇ ਆ ਉਹ ਸਾਰੇ ਨੂੰ ਆਪਾਂ ਖਤਰਨਾਕ ਸਮਝਦੇ ਆ। ਇਸ ਕਰਕੇ ਮੇਰੀ ਬੇਨਤੀ ਆ ਵੀ ਇਹਨੂੰ ਜਿਹੜਾ ਵਾ ਡਰੋ ਨਾ ਇਹ ਤੋਂ। ਜ਼ਿਆਦਾਤਰ ਜਿਹੜੇ ਬੰਦੇ ਆ, ਉਹ ਹੌਕੇ ਨਾਲ ਹੀ ਮਰ ਜਾਂਦੇ ਆ ਕਿ ਮੈਨੂੰ ਸੱਪ ਲੜ ਗਿਆ ਜਾਂ ਕੁਝ ਹੋ ਗਿਆ ਵਾ। ਇਸ ਕਰਕੇ ਜਿੰਨਾ ਸ਼ਾਂਤ ਰਹਿ ਸਕਦੇ ਓਨਾ ਸ਼ਾਂਤ ਰਹਿ ਕੇ ਤੇ ਉਹਦਾ ਇਲਾਜ ਕਰਵਾਇਆ ਜਾਵੇ, ਨਾ ਕਿ ਉਹਨੂੰ ਪੈਨਿਕ ਕੀਤਾ ਜਾਵੇ।
Star News Punjabi TV ਦੇ ਲਈ ਕਮਲ ਰੰਧਾਵਾ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.